ਧੀਆਂ ਦੀ ਜ਼ਿੰਦਗੀ ਸਵਾਰੀਏ ਜੀ, ਇਹਨਾਂ ਧੀਆਂ ਦੀ ਜ਼ਿੰਦਗੀ ਸਵਾਰੀਏ ਜੀ, ਇਹਨਾਂ ਧੀਆਂ। ਜੇ ਬਣਦਾ ਜੇ, ਖੂਨ ਕਰਾਂਗੇ ਪੂਰਾ ਖਾ ਕੇ ਫਲਦਾ ਜੇ, ਖੂਨ ਕਰਾਂਗੇ ਪੂਰਾ ਖਾ ਕੇ ਫਲਦਾ ਜੇ, ਖੂਨ ਕਰਾਂਗੇ ਖਾ ਕੇ ਫਲਦਾ ਜੇ। ਸਾਡੀ ਤਾਂ ਇਹੀ ਹੈ ਪੁਕਾਰ ਬਾਬਲਾ, ਸਾਡੀ ਤਾਂ ਇਹੀ ਹੈ ਪੁਕਾਰ ਬਾਬਲਾ, ਇਹਨਾਂ ਧੀਆਂ ਨੂੰ ਮਾਰ ਬਾਬਲਾ, ਇਹਨਾਂ ਧੀਆਂ ਨੂੰ ਕੁੱਖਾਂ ਵਿੱਚ ਮਾਰ ਬਾਬਲਾ, ਇਹਨਾਂ ਧੀਆਂ ਨੂੰ ਕੁੱਖਾਂ ਵਿੱਚ ਮਾਰ ਬਾਬਲਾ। ਤੇਰੇ ਭੱਜੋ ਕੁੱਦੋ, ਆਪਣੀ ਸਿਹਤ ਬਣਾਓ, ਜੰਕ ਫੂਡ ਨੂੰ ਕਰਕੇ ਜਿਉਣੀ, ਹਰੀਆਂ ਸਬਜ਼ੀਆਂ ਖਾਓ, ਜ਼ਿੰਦਗੀ ਦੇ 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 ਜਿਉਣੀ। ਚੱਕ ਦੇ। ਅਮਨਜੀਤ ਕੌਰ ਜੀ।
ਅਰੇ, ਕੀ ਕਹਿਣਾ ਤੁਸੀਂ, ਅੱਜ ਪੋਸ਼ਣ ਅਭਿਆਨ ਮਨਾਇਆ ਹੈ, ਕਿਸ ਤਰ੍ਹਾਂ ਕੀ ਪ੍ਰੋਗਰਾਮ ਸੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਅਸੀਂ ਅੱਜ ਬਲਾਕ ਪੱਧਰ ਤੇ, ਪਹਿਲਾਂ ਅਸੀਂ ਸਰਕਲਾਂ ਵਿੱਚ ਇਸ ਦਾ ਆਯੋਜਨ ਕੀਤਾ, ਅੱਜ ਅਸੀਂ ਬਲਾਕ ਪੱਧਰ ਤੇ ਤਲਵੰਡੀ ਸਾਬੋ ਵਿਖੇ ਬਾਲ ਵਿਕਾਸ ਪ੍ਰੋਜੈਕਟ ਦਫ਼ਤਰ ਤਲਵੰਡੀ ਸਾਬੋ ਵਿਖੇ ਅਸੀਂ ਪੋਸ਼ਣ ਅਭਿਆਨ, ਜਿਹੜਾ ਪੋਸ਼ਣ ਅਭਿਆਨ ਦੇ ਅੰਡਰ ਹੈਗਾ, ਇਹ ਪੋਸ਼ਣ ਜਾਗੋ ਦਾ ਆਯੋਜਨ ਕੀਤਾ। ਅਸੀਂ ਸਾਰੇ ਸਰਕਲਾਂ ਨੂੰ ਇੱਥੇ ਬੁਲਾ ਕੇ ਅਸੀਂ ਵਰਕਰ ਨੇ ਆਪਣੀਆਂ ਜਿਹੜੀਆਂ ਪੋਸ਼ਣ ਅਭਿਆਨ ਸੰਬੰਧੀ ਜਾਗਰੂਕਤਾ ਦਿੰਦੇ ਸੁਨੇਹੇ ਇੱਥੇ ਸਾਰਿਆਂ ਨੂੰ ਪੇਸ਼ ਕੀਤੇ ਤੇ ਇਹਨਾਂ ਦੀ ਪੇਸ਼ਕਾਰੀ ਕੀਤੀ ਆਈਟਮਸ ਦੀ। ਇਸੇ ਤਰ੍ਹਾਂ ਹੀ ਪੋਸ਼ਣ ਗਿੱਧਾ, ਪੋਸ਼ਣ ਜਾਗੋ, ਇਸ ਨਾਲ ਅਸੀਂ ਸਾਰੇ ਜਿਹੜੇ ਸਮਾਜ 'ਚ ਫੈਲੀਆਂ ਬੁਰਾਈਆਂ ਨੂੰ ਦੂਰ ਕਰਨ ਸੰਬੰਧੀ ਤੇ ਜਿਵੇਂ ਧੀਆਂ ਬਚਾਓ ਤੇ ਬੇਟੀ ਪੜ੍ਹਾਓ, ਬੇਟੀ ਬਚਾਓ, ਇਹਦਾ ਜਿਹੜੇ ਸੰਕਲਪ ਨੇ, ਅਸੀਂ ਇਹਨਾਂ ਨੂੰ ਜਾਗਰੂਕਤਾ ਲੋਕਾਂ ਵਿੱਚ ਇਹ ਫੈਲਾਈ ਕਿ ਬੱਚਿਆਂ ਨੂੰ ਨਾ ਮਾਰੋ, ਉਹਨਾਂ ਨੂੰ ਪੜ੍ਹਾਓ, ਉਹ ਬੇਟਿਆਂ ਤੋਂ ਹੈ ਜਿਹੜਾ ਲੜਕਿਆਂ ਤੋਂ ਅੱਗੇ ਨੇ। ਇਸ ਤਰ੍ਹਾਂ ਅਸੀਂ ਜਿਹੜੇ ਲੋਕ ਭਲਾਈ ਸੰਬੰਧੀ ਤੇ ਸਮਾਜ 'ਚ ਬੁਰਾਈ ਨੂੰ ਖਤਮ ਕਰਦੇ ਜਿਹੜੇ ਸੁਨੇਹੇ ਆ, ਉਹ ਅਸੀਂ ਪੋਸ਼ਣ ਜਾਗੋ ਦੇ ਅਧੀਨ ਅਸੀਂ ਦਿੱਤੇ ਨੇ।
ਕੀ ਨਾਂ ਤੁਹਾਡਾ ਜੀ? ਮੈਂ ਕੀ ਕਹਿਣਾ ਚਾਹੁੰਦੇ ਹੋ, ਅੱਜ ਪੋਸ਼ਣ ਅਭਿਆਨ ਦਾ ਪ੍ਰੋਗਰਾਮ ਮਨਾਇਆ ਹੈ, ਕਿਸ ਤਰ੍ਹਾਂ ਇਹ ਸਾਰੇ ਬਲਾਕ ਦੀਆਂ ਇਕੱਠੀਆਂ ਕਰੀਆਂ ਸੀ ਤੁਸੀਂ, ਕਿਸ ਤਰ੍ਹਾਂ ਇਹ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ?
ਪਹਿਲਾਂ ਤਾਂ ਅਸੀਂ ਸਾਰਿਆਂ ਨੂੰ ਸਰਕਲ ਵਾਈਜ਼ ਬਣਾਇਆ ਜੀ ਪੋਸ਼ਣ ਮਾਹ। ਹੁਣ ਫਿਰ ਸਾਰੇ ਬਲਾਕ ਦੀਆਂ ਇਕੱਠੀਆਂ ਹੋ ਕੇ ਆਂਗਣਵਾੜੀ ਵਰਕਰਾਂ, ਸਾਰੇ ਸਟਾਫ ਦੇ ਸਹਿਯੋਗ ਨਾਲ ਸੀਡੀਪੀਓ ਦਫ਼ਤਰ ਤਲਵੰਡੀ ਸਾਬੋ ਵੱਲੋਂ ਪੋਸ਼ਣ ਮਾਹ ਮਨਾਇਆ ਗਿਆ, ਜਿਸ ਵਿੱਚ ਭਰੂਣ ਹੱਤਿਆ ਨੂੰ ਰੋਕਣ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਵਾਇਆ ਗਿਆ ਅਤੇ ਨਸ਼ਿਆਂ ਸੰਬੰਧੀ ਲੋਕਾਂ ਨੂੰ ਜਾਗਰੂਕ ਕਰਵਾਇਆ ਗਿਆ।
ਤੁਹਾਡਾ ਜੀ?
ਪਰਮਜੀਤ ਕੌਰ।
ਪਰਮਜੀਤ, ਜੋ ਤੁਸੀਂ ਆਹ ਪ੍ਰੋਗਰਾਮ ਬਣਾਇਆ, ਲੱਗਦਾ ਤੁਹਾਨੂੰ ਵੀ ਇਹਦਾ ਅਸਰ ਹੋਊਗਾ, ਪਿੰਡਾਂ 'ਚ ਜਾ ਕੇ ਆਂਗਣਵਾੜੀ ਵਰਕਰਾਂ ਦੱਸਣਗੀਆਂ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ ਸਰ, ਪਹਿਲਾਂ ਤਾਂ ਅਸੀਂ ਸੀਡੀਪੀਓ ਸ਼੍ਰੀਮਤੀ ਰਣਜੀਤ ਕੌਰ ਬੇਦੀ ਜੀ ਦੇ ਨਿਰਦੇਸ਼ਾਂ ਹੇਠਾਂ ਇਹ ਪ੍ਰੋਗਰਾਮ ਮਨਾਇਆ ਹੈ। ਸਰਕਲਾਂ ਦੇ ਵਿੱਚ ਵੀ ਇਹ ਅਸੀਂ ਪ੍ਰੋਗਰਾਮ ਮਨਾਇਆ ਹੈ ਅਤੇ ਹੁਣ ਅੱਜ ਅਸੀਂ ਮਿਤੀ ਤੇ 23/9/2024 ਨੂੰ ਅਸੀਂ ਬਲਾਕ ਪੱਧਰ ਤੇ ਇੱਕ ਇਹ ਪ੍ਰੋਗਰਾਮ ਮਨਾਇਆ ਹੈ। ਇਹਦੇ ਵਿੱਚ ਆਂਗਣਵਾੜੀ ਵਰਕਰਾਂ ਨੂੰ ਇਹ ਸੁਨੇਹਾ ਦਿੱਤਾ ਗਿਆ ਹੈ ਬੇਟੀ ਬਚਾਓ, ਅਨਪੜ੍ਹਤਾ ਨੂੰ ਰੋਕਣ ਲਈ ਅਤੇ ਸਮਾਜ ਵਿੱਚ ਜਿਵੇਂ ਨਸ਼ਿਆਂ ਦੇ ਵਿਰੁੱਧ, ਇਹਨਾਂ ਗਤੀਵਿਧੀਆਂ ਤੇ ਮਤਲਬ ਕਿ ਪ੍ਰੋਗਰਾਮ ਕੀਤਾ ਗਿਆ ਜੀ।
ਅਸਰ ਹੋਊਗਾ ਜੀ ਥੱਲੇ ਤਾਈਂ?
ਹਾਂਜੀ, ਅਸਰ ਜ਼ਰੂਰ ਹੋਊਗਾ ਜੀ, ਕਿਉਂਕਿ ਪਹਿਲਾਂ ਵੀ ਸੁਸਾਇਟੀ ਦੇ ਬੇਸ ਤੇ ਹੈ ਜੀ ਸਾਰੀਆਂ ਗਤੀਵਿਧੀਆਂ ਇਹ। ਹਾਂਜੀ।
ਜੀ।
ਸ਼੍ਰੀਮਤੀ ਸੁਖਪਾਲ ਕੌਰ।
ਮੈਂ ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਅੱਜ ਪੋਸ਼ਣ ਅਭਿਆਨ ਮਨਾਇਆ ਹੈ, ਕਿਸ ਤਰ੍ਹਾਂ ਪ੍ਰੋਗਰਾਮ ਨਾਚ ਗਾਣੇ ਦਾ ਕਰਿਆ ਹੈ, ਕਿਵੇਂ ਮਤਲਬ ਕੀ ਕਹਿਣਾ ਚਾਹੁੰਦੇ ਹੋ?
ਸਰ, ਇਹ ਆਪਣਾ ਪ੍ਰੋਗਰਾਮ ਸ਼੍ਰੀਮਤੀ ਰਣਜੀਤ ਕੌਰ ਸੀਡੀਪੀਓ ਮੈਡਮ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਲੋਕਾਂ ਨੂੰ ਜਾਗਰਤ ਕੀਤਾ ਹੈ, ਕੁਪੋਸ਼ਣ ਜਾਗਰੂਕ, ਲੋਕਾਂ ਨੂੰ ਮਤਲਬ ਖਾਣੇ ਪੀਣੇ, ਸਹੀ ਖਾਣਾ ਹੈ ਨਾ, ਤੇ ਉਹਨਾਂ ਨੂੰ ਮਤਲਬ ਜਿਹੜੇ ਸਾਡੇ ਵਰਕਰ ਆਉਂਦੇ ਨੇ, ਆਂਗਣਵਾੜੀ ਵਰਕਰ ਆਉਂਦੇ, ਉਹ ਅੱਗੇ ਜਾ ਕੇ ਪਿੰਡਾਂ 'ਚ ਸੁਨੇਹੇ ਦੇਣਗੇ ਤਾਂ ਕਿ ਆਪਣੇ ਵੀ ਪਿੰਡ ਦੇ ਲੋਕਾਂ ਨੂੰ ਸਹੀ ਪੋਸ਼ਣ ਦੇ ਪੋਸ਼ਣ ਬਾਰੇ ਜਾਗਰਤ ਹੋ ਸਕਣ।
ਮੈਡਮ, ਦੇਖੋ ਆਂਗਣਵਾੜੀ ਵਰਕਰਾਂ ਜਾਂ ਪ੍ਰਧਾਨਾਂ ਰੌਲਾ ਪਾ ਰਹੀਆਂ ਵੀ ਖਾਣਾ ਮਾੜਾ ਆ ਰਿਹਾ ਹੈ, ਕਿਵੇਂ ਕਹਿਣਾ ਚਾਹੁੰਦੇ? ਤੁਸੀਂ ਤਾਂ ਸੁਪਰਵਾਈਜ਼ਰ ਹੋ, ਜਾਣੀ ਹੋ, ਕਿਸ ਤਰ੍ਹਾਂ ਦਾ ਖਾਣਾ ਆ ਰਿਹਾ ਜੀ?
ਨਹੀਂ ਸਰ, ਖਾਣਾ ਬਹੁਤ ਵਧੀਆ ਆਉਂਦਾ ਜੀ। ਮੰਨ ਲੈ ਕਿਤੇ ਮਤਲਬ ਆਪਣੇ ਬਾਰਿਸ਼ ਦਾ ਕਰਕੇ ਕਿਤੇ ਮਾੜਾ ਮੋਟਾ ਹੋ ਗਿਆ ਹੋਵੇ ਤਾਂ ਕਹਿ ਨਹੀਂ ਸਕਦੇ, ਨਹੀਂ ਬਾਕੀ ਖਾਣਾ ਸਾਰਾ ਸਹੀ ਆਉਂਦਾ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਵੀਨ ਕੌਰ ਹੈ ਜੀ ਤੇ ਮੈਂ ਬਲਾਕ ਕੋਆਰਡੀਨੇਟਰ ਤਲਵੰਡੀ ਸਾਬੋ ਤੋਂ ਹਾਂ ਜੀ। ਸਭ ਤੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਸਾਡੇ ਮਹਿਕਮੇ ਦੇ ਡੀਪੀਓ ਸਰ ਤੇ ਸੀਡੀਪੀਓ ਮੈਮ ਰਣਜੀਤ ਕੌਰ ਬੇਦੀ ਜੀ ਤੇ ਨਾਲ ਨਾਲ ਸਾਡੇ ਜਿਹੜੇ ਡਿਸਟ੍ਰਿਕਟ ਕੋਆਰਡੀਨੇਟਰ ਸ਼ਾਲਿਨੀ ਜਿੰਦਲ, ਜਿਨ੍ਹਾਂ ਦੀ ਹੇਠ ਅਗਵਾਈ ਦੇ ਜੋ ਸਾਨੂੰ ਇਹ ਸਾਰਾ ਕੁਝ ਦੱਸਦੇ ਨੇ ਵੀ ਕਿਵੇਂ ਕਰਨਾ ਹੈ, ਤੇ ਆਂਗਣਵਾੜੀ ਵਰਕਰਾਂ ਤੇ ਹੈਲਪਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਮਦਦ ਕੀਤੀ ਹੈ, ਜਿਹੜੀਆਂ ਸਮਾਜ ਵਿੱਚ ਕੁਰੀਤੀਆਂ ਨੇ ਉਹਨਾਂ ਨੂੰ ਦੂਰ ਕਰਨ ਲਈ ਮੈਸੇਜ ਜਿਹੜੇ ਸਾਨੂੰ ਫੈਲਾ ਰਹੇ ਨੇ। ਸਾਰੀਆਂ ਜਿਹੜੀਆਂ ਸਾਡੀਆਂ ਐਕਟੀਵਿਟੀ ਦੇ ਥੀਮ ਨੇ ਜੀ, ਉਹ ਸਾਰੀਆਂ ਹੀ ਕੰਮ ਕਰਦੀਆਂ ਨੇ ਜੀ। ਇੱਕ ਇਨਸਾਨ ਦੇ ਕਦਮ ਚੁੱਕਣ ਨਾਲ ਸਾਰਾ ਸਮਾਜ ਬਦਲ ਸਕਦਾ ਹੈ ਜੀ। ਡਾਕਟਰ ਅੰਬੇਦਕਰ ਸਾਹਿਬ ਨੂੰ ਸਭ ਜਾਣਦੇ ਹੋ ਜੀ, ਉਹਨਾਂ ਦੇ ਇੱਕ ਇਨਸਾਨ ਦੇ ਨੇ ਸਾਰੇ ਦੇਸ਼ ਦਾ ਸੰਵਿਧਾਨ ਬਣਾ ਕੇ ਸਾਰੇ ਦੇਸ਼ ਨੂੰ ਇੱਕ ਨਵੀਂ ਸੇਧ ਦਿੱਤੀ ਹੈ। ਉਸੇ ਤਰ੍ਹਾਂ ਹਰ ਇੱਕ ਔਰਤ, ਹਰ ਇੱਕ ਇਨਸਾਨ ਸਮਾਜ ਨੂੰ ਬਦਲ ਸਕਦਾ ਹੈ। ਇਸੇ ਤਰ੍ਹਾਂ ਇਹ ਸੰਦੇਸ਼ ਦਿੰਦੇ ਹੋਏ ਸਭ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਸਮਾਜ ਨੂੰ ਬਦਲਣ ਦੀ ਕੋਸ਼ਿਸ਼ ਕਰੋ, ਕੁਰੀਤੀਆਂ ਨੂੰ ਦੂਰ ਕਰੋ ਜੀ। ਧੰਨਵਾਦ।